ਲੈ ਦੱਸ, ਆ ਫੇਰ ਬਤਾਊਆਂ ਨੂੰ ਕੀੜਾ ਲੱਗ ਗਿਆ। ਆ ਪੰਦਰਾਂ ਕੁ ਦਿਨ ਪਹਿਲਾਂ ਹਾਲੇ ਦਵਾਈ ਪਾਈ ਸੀ, ਹੁਣ ਫੇਰ ਦਵਾਉਣੀ ਪੈਣੀ ਆ। ਆ ਜਵਾਕਾਂ ਵਾਲਾ ਹੀ ਹਾਲ ਹੋਇਆ ਪਿਆ। ਸੋਚਿਆ ਤਾਂ ਇਹ ਸੀ ਵੀ ਬਤਾਊਂ ਲੱਗਣਗੇ, ਤੀਜੇ ਕੁ ਦਿਨ ਭੜਥਾ ਧਰ ਲਿਆ ਕਰੂੰਗੀ। ਇਹਨੇ ਤਾਂ ਸਾਡਾ ਹੀ ਭੜਥਾ ਬਣਾਇਆ ਪਿਆ। ਆ ਮਾਲੀ ਕਹਿੰਦਾ ਸਿਉਂਕ ਆ, ਆ ਮਣਮਣ ਪੱਕੀ ਦਵਾਈ ਪਾ ਜਾਂਦਾ। ਦੱਸੋ ਹੁਣ ਸਿਉਂਕ ਦਾ ਭਲਾ ਹੋਰ ਕੀ ਹੱਲ ਹੋਊਗਾ?
ਕੀ ਗੱਲ ਭਾਬੀ, ਕਮਲੀ ਹੋ ਗਈ? ਕੱਲੀ ਗੱਲਾਂ ਜੀ ਮਾਰੀ ਜਾਨੀ ਆ।
ਨੀ ਕਾਹਨੂੰ, ਆ ਬੂਟੇ ਤਾਂ ਲਵਾਏ ਸੀ ਵੀ ਭੋਰਾ ਸੌਖੇ ਹੀ ਦੇਣਗੇ, ਪਰ ਇਹ ਤਾਂ ਬਾਜ਼ਾਰ ਦੀਆਂ ਚੀਜ਼ਾਂ ਨਾਲੋਂ ਵੀ ਬਾਹਲੇ ਮਹਿੰਗੇ ਪਈ ਜਾਂਦੇ ਆ। ਕਈਆਂ ਦਾ ਕੰਮ ਹੀ ਹੁੰਦਾ ਵੀ ਸੁੱਖ ਨਹੀਂ ਦੇਣਾ, ਦੁੱਖ ਹੀ ਦੇਣਾ। ਨਾ ਤੂੰ ਕਿਵੇਂ ਆਈ? ਨਾ ਕੋਈ ਅਤਾ, ਨਾ ਕੋਈ ਪਤਾ, ਨਾ ਕੋਈ ਫੋਨ।
ਨਾ ਪੇਕੇ ਆਉਣ ਲਈ ਵੀ ਮੈਨੂੰ ਕਿਸੇ ਨੂੰ ਦੱਸ ਕੇ ਜਾਂ ਪੁੱਛ ਕੇ ਆਉਣ ਦੀ ਲੋੜ ਆ? ਹਜੇ ਤਾਂ ਮੇਰੇ ਸਿਰ ਤੇ ਮੇਰੀ ਮਾਂ ਬੈਠੀ ਆ, ਮੈਨੂੰ ਰੋਕਣ ਵਾਲਾ ਕਿਹੜਾ? ਮੈਂ ਜਦੋਂ ਮਰਜ਼ੀ ਆਵਾਂ, ਜਦੋਂ ਮਰਜ਼ੀ ਜਾਵਾਂ।
ਰੋਕਣਾ ਤਾਂ ਤੈਨੂੰ ਕਿਹਨੇ ਆ, ਪਰ ਟਾਈਮ ਬੇ ਟਾਈਮ ਵੀ ਦੇਖ ਲਈਦਾ ਹੁੰਦਾ।
ਨਾ ਟਾਈਮ ਬੇ ਟਾਈਮ ਨੂੰ ਕੀ ਆ? ਮੰਮੀ ਦੱਸ ਤੂੰ ਕਿੱਥੇ ਆ?
ਨਾ ਜੇ ਤੇਰੀ ਮਾਂ ਘਰ ਹੁੰਦੀ ਤਾਂ ਹੁਣ ਨੂੰ ਤੇਰੀ ਆਵਾਜ਼ ਸੁਣ ਕੇ ਅੰਦਰੋਂ ਭੱਜੀ ਨੇ ਆਉਣਾ ਸੀਗਾ। ਉਹ ਤਾਂ ਪੰਜ ਤਖਤਾਂ ਦੇ ਦਰਸ਼ਨ ਕਰਨ ਗਈ ਆ। ਉਹ ਤਾਂ ਸਾਡੇ ਇਲਾਕੇ ਚੋਂ ਕੋਈ ਪੰਜਾਂ ਤਖਤਾਂ ਦੀ ਯਾਤਰਾ ਲਈ ਬੱਸ ਲੈ ਕੇ ਗਿਆ। ਸਵਾ ਮਹੀਨੇ ਦਾ ਟੂਰ ਸੀ, ਮੰਮੀ ਉਹਨਾਂ ਨਾਲ ਗਈ ਆ। ਪੂਰੇ ਸਵਾ ਮਹੀਨੇ ਬਾਅਦ ਵਾਪਸ ਆਊ ਹੁਣ।
ਹੈ, ਕਦੋਂ ਗਈ ਆ ਮੰਮੀ?
ਅੱਜ ਸਵੇਰੇ ਹੀ ਗਈ ਆ, ਤੜਕੇ ਚਾਰ ਕੁ ਵਜੇ।
ਹਾਏ ਹਾਏ, ਮੰਮੀ ਨੇ ਤਾਂ ਕੁਛ ਦੱਸਿਆ ਪੁੱਛਿਆ ਨਹੀਂ, ਕੋਈ ਸਲਾਹ ਹੀ ਨਹੀਂ ਕਰੀ। ਉਹ ਤਾਂ ਮਾੜੀ ਮਾੜੀ ਗੱਲ ਮੇਰੇ ਨਾਲ ਕਰਦੀ ਹੁੰਦੀ ਆ ਵੀ ਹਾਂ ਅੱਜ ਆਏ ਆ, ਕੱਲ ਨੂੰ ਆਏ ਆ। ਸਵਾ ਮਹੀਨੇ ਦੀ ਗੱਲ ਹੋ ਗਈ, ਦੱਸ ਮੰਮੀ ਨੇ ਦੱਸਿਆ ਹੀ ਨਹੀਂ ਮੈਨੂੰ।
ਮੈਨੂੰ ਕੀ ਪਤਾ ਭਾਈ ਇਹਦਾ, ਇਹਦੇ ਤਾਂ ਤੂੰ ਜਾਣੇ ਜਾਂ ਤੇਰੀ ਮਾਂ ਜਾਣੇ।
ਹਾਏ ਹਾਏ ਭਾਬੀ, ਘਰੇ ਕੋਈ ਗੱਲ ਤਾਂ ਨਹੀਂ ਹੋਈ? ਇਹ ਨਿੱਕੀ ਗੱਲ ਨਹੀਂ ਹੈਗੀ। ਪੂਰੇ ਸਵਾ ਮਹੀਨੇ ਲਈ ਮੰਮੀ ਜਾਵੇ ਤੇ ਮੈਨੂੰ ਦੱਸੇ ਹੀ ਨਾ ਜੰਮੇ ਵੀ। ਉਹ ਤਾਂ ਮਾੜੀ ਮਾੜੀ ਗੱਲ ਮੇਰੇ ਨਾਲ ਕਰਦੀ ਹੁੰਦੀ ਆ। ਉਹ ਮੰਮੀ ਠੀਕ ਸੀ?
ਜੇ ਠੀਕ ਸੀ ਤਾਂ ਹੀ ਗਏ ਨੇ, ਉਹਨਾਂ ਨੂੰ ਕੀ ਹੋਣਾ?
ਇਹ ਕਿੱਦਾਂ ਹੋ ਗਿਆ? ਮੇਰੀ ਤਾਂ ਸਮਝ ਤੋਂ ਹੀ ਪਰੇ ਆ। ਏਦਾਂ ਹੋਣਾ ਤਾਂ ਨਹੀਂ ਸੀ ਚਾਹੀਦਾ। ਚੱਲ ਕੋਈ ਨਾ, ਜੇ ਚਲੇ ਗਏ ਤਾਂ ਬਾਹਲਾ ਜੀ ਕਰਦਾ ਹੋਣਾ। ਚੱਲ ਭਾਬੀ, ਹੁਣ ਪਾਣੀ ਤਾਂ ਪਿਲਾ ਦੇ ਲਿਆ ਕੇ।
ਤੈਨੂੰ ਬੁਖਾਰ ਚੜਿਆ ਹੋਇਆ?
ਨਾ ਨਾ।
ਆ ਤੇਰੇ ਗੁੱਟ ਗੁੱਟ ਆ, ਬਾਂਹ ਤੇਰੀ ਠੀਕ ਆ?
ਆਹੋ ਭਾਬੀ, ਕੁਛ ਨਹੀਂ ਹੋਇਆ ਮੇਰੀ ਬਾਂਹ। ਲੈ।
ਆ ਤੇਰਾ ਗੋਡਾ, ਆ ਤੇਰਾ ਗਿੱਟਾ, ਸਾਰਾ ਕੁਝ ਠੀਕ ਹੋ?
ਹਾਂ ਭਾਬੀ, ਮੈਂ ਠੀਕ ਆ।
ਨਾ ਜੇ ਤੇਰੇ ਗਿੱਟੇ ਗੋਡੇ ਸਾਰਾ ਕੁਝ ਠੀਕ ਆ, ਤੂੰ ਆ ਪਾਣੀ ਦਾ ਗਲਾਸ ਚੱਕ ਕੇ ਨਹੀਂ ਇੱਕ ਪੀ ਸਕਦੀ? ਜਾ ਨਾਲੇ ਪਾਣੀ ਆਪ ਪੀਆ, ਨਾਲੇ ਇੱਕ ਗਲਾਸ ਭਰ ਕੇ ਮੇਰੇ ਲਈ ਵੀ ਲੈ ਆਈ, ਨਾਲੇ ਆਉਂਦੀ ਹੋਈ ਚਾਹ ਵੀ ਤੇਰੇ ਆਵੀਂ ਦੋ ਕੱਪ।
ਲੈ ਭਾਬੀ, ਆਹ ਕੀ ਗੱਲ ਕਰਤੀ ਤੂੰ? ਆ ਮੈਨੂੰ ਆਈ ਨੂੰ ਪਾਣੀ ਧਾਣੀ ਦਾ ਕੀ ਪੁੱਛਣਾ, ਤੂੰ ਤਾਂ ਮੇਰੇ ਤੇ ਹੁਕਮ ਲਾਉਣ ਲੱਗ ਗਈ। ਮੇਰੀ ਮਾਂ ਚਾਰ ਦਿਨਾਂ ਲਈ ਬਾਹਰ ਕੀ ਚਲ ਗਈ, ਤੂੰ ਤਾਂ ਮੈਨੂੰ ਘਰ ਦੇ ਕੰਮਾਂ ਤੇ ਲਾਉਣ ਲੱਗ ਗਈ ਆਈ ਨੂੰ।
ਨਾ ਘਰ ਦੇ ਕੰਮ ਕਰਦੀ ਤੂੰ ਘਸਣ ਲੱਗੀ ਆ? ਤੂੰ ਕੋਈ ਛੋਟੀ ਹੋਣ ਲੱਗੀ ਆ ਜੇ ਤੂੰ ਆਹ ਚੱਕ ਕੇ ਆਪ ਪਾਣੀ ਦਾ ਗਲਾਸ ਪੀ ਲੇਂਗੀ ਤਾਂ?
ਤੇਰੀ ਨਾ ਮੈਨੂੰ ਆ ਗੱਲਾਂ ਸੁਣਾਉਣ ਦੀ ਤਾਂ ਹੀ ਹਿੰਮਤ ਪੈ ਗਈ, ਮੇਰੀ ਮਾਂ ਨਹੀਂ ਘਰੇ ਹੈਗੀ। ਆ ਮੇਰੀ ਮਾਂ ਚਾਰ ਦਿਨਾਂ ਲਈ ਬਾਹਰ ਕਿੱਥੇ ਚਲ ਗਈ? ਤੇਰੀ ਤਾਂ ਹਵਾ ਹੀ ਹੋਰ ਹੋ ਗਈ। ਤੇਰਾ ਤਾਂ ਉਹ ਹਿਸਾਬ ਹੋ ਗਿਆ ਭਾਬੀ ਵੀ ਹਾਂ ਆਏ ਨੂੰ ਪਹਿਲੇ ਦਿਨ ਹੀ ਇਹੋ ਜਿਹਾ ਵਿਹਾਰ ਕਰਾਂ, ਮੁੜ ਕੇ ਸਵਾ ਮਹੀਨੇ ਇੱਥੇ ਦਰ ਤੇ ਨਾ ਚੜੇ। ਐਦਾਂ ਨਹੀਂ ਗੱਲਾਂ ਹੁੰਦੀਆਂ ਹੁੰਦੀਆਂ। ਕੋਈ ਨਾ, ਮੇਰੀ ਮਾਂ ਨੂੰ ਆ ਲੈਣ ਦੇ ਤੂੰ ਇੱਕ ਵਾਰੀ, ਤੇਰਾ ਤਾਂ ਚੰਗਾ ਹੀ ਮੱਕੂ ਠਪਾਉ ਫਿਰ।
ਤੂੰ ਜਿਹੜਾ ਕੁਛ ਕਰਨਾ ਨਾ ਤੂੰ ਕਰ ਲਈ, ਅੱਗੇ ਕਿਹੜਾ ਤੂੰ ਖੈਰ ਗੁਜ਼ਾਰਦੀ ਆ। ਚੱਲ ਜਾ, ਜਾ ਕੇ ਨਾ ਆਹ ਚਾਹ ਬਣਾ ਕੇ ਲੈ ਕੇ ਆ, ਮੇਰਾ ਤਾਂ ਤੈਨੂੰ ਦੇਖ ਕੇ ਹੀ ਸਿਰ ਦੁਖਣ ਲੱਗ ਗਿਆ।
ਹਾਏ ਹਾਏ ਭਾਬੀ, ਤੂੰ ਐਂ ਕਾਹਤੋਂ ਕਰਦੀ ਆ? ਨਣਦਾਈਆਂ ਤੋਂ ਤਾਂ ਭਰਜਾਈਆਂ ਦਾ ਚਾਅ ਨਹੀਂ ਚੱਕਿਆ ਜਾਂਦਾ ਹੁੰਦਾ, ਹੁਣ ਤੂੰ ਮੇਰੇ ਨਾਲ ਐਂ ਕਰੇਂਗੀ?
ਗੈਵੀ ਕਰਿਓ।
ਉਹ ਲੈ ਆ ਗਈ ਤੂੰ ਵੀ। ਤੂੰ ਤਾਂ ਨਾ ਈਦ ਦਾ ਚੰਦ ਹੀ ਹੋਈ ਪਈ ਆ, ਮੈਂ ਤੈਨੂੰ ਹੀ ਉਡੀਕਦੀ ਸੀਗੀ। ਨਾਲੇ ਹੁਣ ਤਾਂ ਮੇਰੀ ਸੱਸ ਵੀ ਘਰ ਨਹੀਂ ਹੈਗੀ, ਸਵਾ ਮਹੀਨੇ ਹੁਣ ਮੌਜਾਂ ਹੀ ਮੌਜਾਂ ਆ। ਨਾ ਤੂੰ ਕਿੱਥੇ ਗਈ ਹੋਈ ਸੀ? ਮੈਂ ਕਿੰਨੇ ਤੈਨੂੰ ਫੋਨ ਕੀਤੇ।
ਜਦੋਂ ਦੀ ਸੱਸ ਗਈ ਆਪਣਾ ਤਾਂ ਘੁੰਮਣਾ ਫਿਰਨਾ ਹੀ ਲੱਗਿਆ ਪਿਆ ਵਾ, ਹੁਣ ਕਿਹੜਾ ਕੋਈ ਰੋਕਣ ਟੋਕਣ ਵਾਲਾ ਹੈਗਾ ਵਾ। ਹੋਰ ਤਾਂ ਹੋਰ ਗੈਵੀ, ਕੱਲ ਮੇਰੀ ਨਨਾਣ ਆਈ, ਉਹਨੂੰ ਤੀਰ ਵਰਗੀ ਸਿੱਧੀ ਕਰਕੇ ਪੁੱਠੀ ਪੈਰੀ ਤੋਰਤੀ।
ਹਾਏ ਹਾਏ, ਚਾਹ ਪਾਣੀ ਨਹੀਂ ਪਿਲਾ ਕੇ ਤੋਰੀ?
ਹੂੰ, ਚਾਹ ਪਾਣੀ ਵਾਲੀ ਉਹਦੀ ਸ਼ਕਲ ਵਾ। ਜਦੋਂ ਮੇਰੀ ਸੱਸ ਨਾ ਉਹਦੇ ਸਿਰ ਤੇ ਸੀਗੀ, ਉਹਨੇ ਮੇਰੇ ਬਹੁਤ ਜਿਉਣਾ ਦੁੱਬਰ ਕੀਤਾ ਹੋਇਆ ਸੀ। ਮਾਵਾਂ ਧੀਆਂ ਰਲ ਕੇ ਨਾ ਮੇਰੀ ਇੰਨੀ ਜਾਨ ਖਾਂਦੇ ਸੀ ਨਾ, ਮੈਂ ਤੈਨੂੰ ਦੱਸ ਨਹੀਂ ਸਕਦੀ। ਦੋਨੋਂ ਮਾਵਾਂ ਧੀਆਂ ਮੈਨੂੰ ਰਲ ਕੇ ਨਾ ਪੰਡਣ ਦਾ ਮੌਕਾ ਨਹੀਂ ਛੱਡਦੀਆਂ ਸੀ। ਹੁਣ ਮੈਂ ਵੀ ਗਿਣ ਗਿਣ ਬਦਲੇ ਲੈਣੀ ਆਪਣੀ ਨਨਾਣ।
ਇਹਦਾ ਹੱਲ ਤਾਂ ਇਹੀ ਆ, ਆ ਜਿਹੜੀਆਂ ਨਣਦਾਂ ਆਪਦੀ ਮਾਂ ਨਾਲ ਰਲ ਕੇ ਆਪਦੀ ਭਰਜਾਈ ਨੂੰ ਤੰਗ ਕਰਦੀਆਂ ਆ, ਮਾਂ ਦੇ ਹੁੰਦੇ ਹੋਏ ਭਰਜਾਈ ਨੂੰ ਜੀਣ ਨਹੀਂ ਦਿੰਦੀਆਂ, ਆ ਤਰ੍ਹਾਂ ਤਰ੍ਹਾਂ ਦੇ ਤਾਨੇ ਮਾਰਦੀਆਂ ਨੇ, ਉਹਨਾਂ ਦਾ ਹਾਲ ਤਾਂ ਏਦਾਂ ਹੀ ਹੋਣਾ ਚਾਹੀਦਾ ਆ। ਸ਼ਾਬਾਸ਼ ਏ ਤੇਰੇ, ਮੈਨੂੰ ਤਾਂ ਮਾਣ ਆ ਤੇਰੇ ਤੇ ਵੀ ਤੂੰ ਮੇਰੀ ਸਹੇਲੀ ਆ। ਆ ਤੂੰ ਬਾਹਲਾ ਹੀ ਵਧੀਆ ਕੀਤਾ। ਆ ਨਣਦਾਂ ਨੂੰ ਵੀ ਤਾਂ ਪਤਾ ਲੱਗਣਾ ਚਾਹੀਦਾ ਨਾ ਵੀ ਜਦੋਂ ਮਾਵਾਂ ਨਹੀਂ ਹੁੰਦੀਆਂ ਤਾਂ ਪਿੱਛੋਂ ਉਹਨਾਂ ਦਾ ਕੀ ਹਾਲ ਹੋਣਾ ਆ। ਜਿਹੜੀਆਂ ਗੱਲ-ਗੱਲ ਤੇ ਘਰ ਦੇ ਵਿੱਚ ਇੰਟਰਫੇਰੈਂਸ ਕਰਦੀਆਂ ਨੇ ਤੇ ਆਪਦੀ ਮਾਂ ਨੂੰ ਬਸ ਚੌਵੀ ਘੰਟੇ ਚੱਕੀ ਜਾਣਗੀਆਂ, ਚੱਕੀ ਜਾਣਗੀਆਂ ਵੀ ਭਰਜਾਈ ਦੇ ਖਿਲਾਫ ਭੜਕਾ ਕੇ ਭਰਜਾਈ ਦੀ ਮੱਤ ਨਾ ਮਾਰੀ ਹੀ ਰੱਖੋ ਸਾਰੇ ਦਿਨ। ਇਹੋ ਜਿਹੀਆਂ ਨਣਦਾਂ ਦਾ ਆਹੀ ਹਾਲ ਹੋਣਾ ਚਾਹੀਦਾ ਆ। ਉਹਨਾਂ ਬੇਵਕੂਫ ਨਣਦਾਂ ਨੂੰ ਇੰਨੀ ਸਮਝ ਨਹੀਂ ਹੁੰਦੀ ਵੀ ਭਲਾ ਮਾਵਾਂ ਨੇ ਕਿਹੜਾ ਸਾਰੀ ਉਮਰ ਬੈਠੇ ਰਹਿਣਾ ਹੁੰਦਾ ਆ, ਆਖਰ ਘਰ ਕਦੀ ਭਰਜਾਈਆਂ ਦੇ ਹੱਥ ਵੀ ਤਾਂ ਆਉਣਾ ਹੀ ਆ ਨਾ। ਜੇ ਕਿਤੇ ਉਹ ਆਪਦੀਆਂ ਭਰਜਾਈਆਂ ਦੇ ਨਾਲ ਮਾੜਾ ਵਰਤਾਓ ਕਰਨਗੀਆਂ ਤੇ ਕੱਲ ਨੂੰ ਫਿਰ ਉਹਨਾਂ ਨੇ ਆਪਦੀਆਂ ਮਾਂ ਦੇ ਮਗਰੋਂ ਕਿਤੇ ਪੇਕੇ ਘਰ ਨਹੀਂ ਜਾਣਾ, ਤੇ ਫਿਰ ਪੇਕਿਆਂ ਤੋਂ ਭਲਾ ਭਰਜਾਈਆਂ ਤੋਂ ਕੀ ਉਹ ਭਾਲ ਲੈਣਗੀਆਂ ਵੀ ਘਰੇ ਗਈ ਦੀ ਉਹ ਸਾਡੀ ਇੱਜ਼ਤ ਕਰੂਗੀ। ਕਿਉਂ ਗੁੱਡੀ, ਸਹੀ ਕੀਤਾ ਨਾ ਮੇਰੀ ਸਹੇਲੀ ਨੇ? ਜੇ ਕਿਤੇ ਇਹੋ ਜਿਹੀਆਂ ਨਣਦਾਂ ਸਮਝ ਜਾਣ ਨਾ ਵੀ ਪੇਕੇ ਇਕੱਲੇ ਮਾਵਾਂ ਨਾਲ ਨਹੀਂ ਹੁੰਦੇ, ਭਰਾ ਤੇ ਭਰਜਾਈਆਂ ਨਾਲ ਵੀ ਹੁੰਦੇ ਆ, ਤਾਂ ਵਿਚਾਰੀਆਂ ਕਾਹਨੂੰ ਆਪਦੀਆਂ ਭਰਜਾਈਆਂ ਤੋਂ ਜਾਂ ਭਰਾਵਾਂ ਤੋਂ ਕੋਈ ਗੱਲਾਂ ਸੁਣਨ। ਜੇ ਟਾਈਮ ਸਿਰ ਆਪਦੇ ਮਾਂ ਦੇ ਰਹਿੰਦੇ ਉਹਦੀ ਇੱਜ਼ਤ ਕਰਨ ਤਾਂ। ਚੱਲ ਛੱਡ, ਆਪਾਂ ਕੀ ਗੱਲਾਂ ਲੈ ਕੇ ਬਹਿ ਗਈਆਂ। ਤੂੰ ਕਿੰਨੇ ਦਿਨਾਂ ਬਾਅਦ ਆਈ ਆ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਂਦੀ ਆ।
ਨਾ ਨਾ ਭਾਬੀ, ਤੂੰ ਬੈਠ, ਤੁਸੀਂ ਦੋਨੇ ਗੱਲਾਂ ਕਰੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਸ਼ੱਕਰ ਵਾਲੀ ਪੀਣੀ ਆ ਕਿ ਗੁੜ ਵਾਲੀ ਪੀਣੀ ਆ?
ਜਿਹੜੀ ਮਰਜ਼ੀ ਪਿਲਾ ਦੇ ਦੀਦੀ।
ਐ ਕਰੀ ਗੁੱਡੀ, ਆ ਮੇਰੇ ਪੇਕਿਆਂ ਤੋਂ ਨਾ ਮੈਂ ਸ਼ੱਕਰ ਲੈ ਕੇ ਆਈ ਆ, ਵੱਡੇ ਡੱਬੇ 'ਚ ਪਈ ਆ, ਉਹ ਸ਼ੱਕਰ ਵਾਲੀ ਚਾਹ ਬਣਾ ਲਵੀਂ। ਮੇਰੇ ਮਾਮਿਆਂ ਦੇ ਨਾ ਵੇਲਣਾ ਚੱਲਦਾ ਆ, ਆ ਦੇਸੀ ਗੁੜ ਤੇ ਦੇਸੀ ਸ਼ੱਕਰ ਬਣਾਉਂਦੇ ਨੇ, ਦੇਖੀ ਚਾਹ ਪੀ ਕੇ ਨਜ਼ਾਰਾ ਹੀ ਆਜੂ।
ਨਜ਼ਾਰਾ ਤਾਂ ਆਉਣਾ ਹੀ ਆ, ਚਾਹ ਜੋ ਤੇਰੀ ਨਨਾਣ ਬਣਾ ਰਹੀ ਆ।
ਸਿਆਣੇ ਸਹੀ ਹੀ ਕਹਿੰਦੇ ਆ, ਪੇਕੇ ਤਾਂ ਮਾਵਾਂ ਨਾਲ ਹੀ ਹੁੰਦੇ ਆ, ਮਗਰੋਂ ਭਰਾ ਭਰਜਾਈਆਂ ਤਾਂ ਕਾਹਨੂੰ ਪੁੱਛਦੇ ਆ।
ਚਲ ਆ ਜਾ ਹੁਣ ਮਾਤਾ।
ਪਰ ਮੈਂ ਉਹਨਾਂ ਦਾ ਪ੍ਰਬੰਧ ਤਾਂ ਮਾੜਾ ਹੀ ਸੀ।
ਕਿਉਂ ਮਾੜੇ ਨੂੰ ਕੀ ਇੰਨਾ ਅਰੇਂਜਮੈਂਟ ਕੀਤਾ ਹੋਇਆ ਸੀ ਅਗਲੇ?
ਆਹ ਜਦ ਮੈਂ ਰੋਟੀ ਖਾ ਕੇ ਹਟੀ ਤਾਂ ਆਈਸਕ੍ਰੀਮ ਤਾਂ ਮੁੱਕ ਗਈ।
ਤੂੰ ਆਈਸਕ੍ਰੀਮ ਖਾਣੀ ਸੀ?
ਹੋਰ।
ਉਹ ਮਾਤਾ, ਤੂੰ ਰਹਿਮ ਕਰ ਸਾਡੇ ਤੇ, ਇੱਕ ਤਾਂ ਤੈਨੂੰ ਸ਼ੂਗਰ ਹੈ ਤੇ ਦੂਜੇ ਠੰਡ ਤਾਂ ਦੇਖ, ਤੂੰ ਆਪਦੇ ਦੰਦ ਜੋੜਨੇ ਸੀ, ਡਿਲ ਡਿਲ ਐਵੇਂ ਕਰਦੇ ਹੋਣੇ ਸੀਗੇ ਤੂੰ ਠੰਡ।
ਪਰ ਕਰਮੇ, ਆਈਸਕ੍ਰੀਮ ਨਾ ਠੰਡ 'ਚ ਖਾਣ ਦਾ ਮਜ਼ਾ ਹੀ ਹੋਰ।
ਤੂੰ ਚੱਲ ਬਾਬਾ, ਤੂੰ ਐਵੇਂ ਬਾਅਦ ਚ ਬਿਪਤਾ ਸਾਨੂੰ ਪਾਉਣੀ ਹੁੰਦੀ ਆ। ਪੱਕਾ ਹੀ ਡਾਕਟਰ ਦਾ ਨਾ ਪਾਸ ਬਣਾਉਣਾ ਪੈਣਾ ਤੇਰਾ ਜੇ ਇੰਨੀ ਹਾਲੀ ਤੇ ਠੰਡ 'ਚ ਵੀ ਤੂੰ ਆਈਸਕ੍ਰੀਮ ਖਾਣੀ ਆ। ਚੱਲ।
ਮੰਮੀ, ਤੁਸੀਂ
ਹਾਂ, ਕੀ ਗੱਲ, ਤੂੰ ਘਬਰਾਈ ਹੋਈ ਹੈ? ਹੈਂ?
ਤੁਸੀਂ ਤਾਂ ਯਾਤਰਾ ਤੇ ਗਏ ਹੋਏ ਸੀ ਤਖਤਾਂ ਦੀ।
ਤੈਨੂੰ ਕੌਣ ਕਹਿੰਦਾ? ਅਸੀਂ ਤਾਂ ਰੁੜਕੇ ਵਾਲਿਆਂ ਦੇ ਗਏ ਸੀਗੇ, ਉਹਨਾਂ ਦੇ ਦਸਤਾਰਬੰਦੀ ਸੀ।
ਤੁਸੀਂ ਯਾਤਰਾ ਤੇ ਨਹੀਂ ਸੀਗੇ? ਤੁਸੀਂ ਤਾਂ ਸਵਾ ਮਹੀਨੇ ਬਾਅਦ ਆਉਣਾ ਸੀ।
ਨਾ ਤੈਨੂੰ ਕਿਹਨੇ ਕਹਤਾ?
ਮੈਨੂੰ ਤਾਂ ਨਾ ਨਾ ਮੈਨੂੰ ਕਹਿਣਾ ਕਿਹਨੇ ਸੀਗਾ, ਉਹ ਤਾਂ ਮੈਂ ਆਪਣੇ ਵੱਲੋਂ ਹੀ ਅੰਦਾਜ਼ਾ ਲਾਇਆ ਸੀ। ਆਪਣੇ ਇਲਾਕੇ ਤੋਂ ਬੱਸ ਗਈ ਹੈ ਨਾ ਪੰਜਾਂ ਤਖਤਾਂ ਦੀ ਯਾਤਰਾ ਤੇ, ਮੈਂ ਕਿਹਾ ਸ਼ਾਇਦ ਮੰਮੀ ਨੇ ਵੀ ਨਾਲ ਜਾਣ ਦਾ ਪ੍ਰੋਗਰਾਮ ਬਣਾ ਲਿਆ ਹੋਣਾ ਆ, ਬਸ ਮੈਂ ਤਾਂ ਤਾਂ ਹੀ ਪੁੱਛਿਆ ਸੀ।
ਗੁੱਡੀ, ਆਪਣੇ ਮਹੱਲੇ 'ਚ ਭਲਾ ਕਿਹੜੀ ਬੱਸ ਗਈ ਆ? ਤੂੰ ਮੈਨੂੰ ਦੱਸਿਆ ਹੀ ਨਹੀਂ। ਜੇ ਤੂੰ ਪਹਿਲਾਂ ਗੱਲ ਕਰਦੀ, ਆਪਾਂ ਮੰਮੀ ਨੂੰ ਨਾਲ ਭੇਜ ਦਿੰਦੇ।
ਲੈ ਬਹਾਨੇ ਨਾਲ ਨਾਲੇ ਯਾਤਰਾ ਹੋ ਜਾਂਦੀ।
ਹੋਰ ਕੀ।
ਆ ਕਿੰਨੇ ਕੁ ਦੇਰ ਦਾ ਟੂਰ ਸੀਗਾ ਪਹਿਲਾਂ?
ਉਹ ਸਵਾ ਕੁ ਮਹੀਨੇ ਦਾ ਸੀਗਾ ਵੀਰੇ।
ਮੈਂ ਤਾਂ ਤੇਰੇ ਤੋਂ ਵੀ ਨਾ ਅਧੂਰੀ ਆ ਧੀਏ। ਮੈਂ ਸਵਾ ਮਹੀਨੇ ਦਾ ਟੂਰ ਤਾਂ ਇੱਕ ਪਾਸੇ, ਮੈਂ ਇੱਕ ਦਿਨ ਨਹੀਂ ਤੈਨੂੰ ਦੱਸੇ ਬਿਨਾਂ ਕਿਤੇ ਜਾ ਸਕਦੀ। ਮਾਵਾਂ ਧੀਆਂ ਦਾ ਰਿਸ਼ਤਾ ਹੀ ਇਹੋ ਜਿਹਾ, ਬਿੰਦ ਵਸਾਹ ਨਹੀਂ ਇੱਕ ਦੂਜੇ ਦਾ ਕਰਦੀਆਂ ਕੋਈ ਵੀ ਮਾਵਾਂ ਧੀਆਂ ਨੇ ਚਾਹੇ। ਤਾਂ ਹੀ ਮੈਂ ਤਾਂ ਤੈਨੂੰ ਹਰੇਕ ਤੋਂ ਦੱਸ ਕੇ ਹੀ ਜਾਂਦੀ ਆ।
ਨਾ ਨਾ ਮੰਮੀ, ਮੈਨੂੰ ਨਾ ਦੱਸ ਕੇ ਜਾਇਆ ਕਰ, ਤੂੰ ਵੀਰੇ ਭਾਬੀ ਨੂੰ ਦੱਸ ਕੇ ਜਾਇਆ ਕਰ। ਮੈਂ ਤਾਂ ਬੇਗਾਨੀ ਆ, ਮੈਂ ਤਾਂ ਦਿਨ ਸੁੱਧ ਨੂੰ ਹੀ ਤੇਰੇ ਕੋਲੇ ਆਉਣਾ ਆ, ਉਹਨਾਂ ਨੇ ਤਾਂ ਸਦਾ ਹੀ ਤੇਰੇ ਕੋਲ ਰਹਿ ਕੇ ਤੇਰੀ ਸੇਵਾ ਕਰਨੀ ਆ। ਨਾਲੇ ਮੇਰੀ ਭਾਬੀ ਤਾਂ ਚੰਗੀ ਬਹੁਤ ਐ।
ਹੈਂ, ਇਹਨੂੰ ਕੀ ਹੋ ਗਿਆ?